ਸਤਿ ਸ਼੍ਰੀ ਅਕਾਲ ਜੀ, Pro ਨੜਿੰਨਵੇਂ ਦੇ ਨਾਲ ਜੁੜ ਚੁੱਕੇ ਹੋ ਤੇ ਮੈਂ ਨਵਦੀਪ ਸਿੰਘ। ਅਗਰ ਗੱਲ ਕੀਤੀ ਜਾਵੇ ਹਲਕਾ ਤਰਨਤਾਰਨ ਦੀ ਤੇ ਜਿਮਨੀ ਚੋਣਾਂ ਨੂੰ ਲੈ ਕੇ ਬਿਗੁਲ ਜਿਹੜਾ ਵੱਜ ਚੁੱਕਾ ਹੈ, ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਅੱਜ ਇੱਥੇ ਪਹੁੰਚੇ ਆ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਪਿਛਲੇ ਦਿਨੀ ਦੇਹਾਂਤ ਹੋ ਚੁੱਕਾ ਸੀ, ਉਹਨਾਂ ਦੇ ਪੀਏ ਕੋਮਲਪ੍ਰੀਤ ਹੁਣਾਂ ਦੇ ਕੋਲ ਪਹੁੰਚੇ ਆ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਸਮਰਥਕ ਜਿਹੜੇ ਨੇ ਉਹਨਾਂ ਦੇ ਕੋਲ ਪਹੁੰਚੇ ਨੇ ਤੇ ਪਾਰਟੀ ਹਾਈ ਕਮਾਂਡ ਨੂੰ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਅਗਰ ਪਾਰਟੀ ਹਾਈ ਕਮਾਂਡ, ਉਹਨਾਂ ਦੀ ਮੰਗ ਹੈ, ਪਾਰਟੀ ਹਾਈ ਕਮਾਂਡ ਅਗਰ ਕੋਮਲਪ੍ਰੀਤ ਸਿੰਘ ਨੂੰ ਟਿਕਟ ਦਿੰਦੀ ਹੈ ਤੇ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਕੇ ਇਹ ਜਿੱਤ ਜਿਹੜੀ ਹੈ, ਟਿਕਟ ਜਿਹੜੀ ਹੈ ਪਾਰਟੀ ਦੀ ਝੋਲੀ ਵਿੱਚ ਪਾਉਣਗੇ। ਉਹਨਾਂ ਦੇ ਸਮਰਥਕਾਂ ਦੇ ਨਾਲ ਗੱਲ ਕਰਦੇ ਹਾਂ, ਵੱਖੋ ਵੱਖਰੇ ਪਿੰਡਾਂ ਦੇ ਸਰਪੰਚ ਵੀ ਇੱਥੇ ਮੌਜੂਦ ਨੇ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਾਸਟਰ ਤਸਵੀਰ ਸਿੰਘ ਹੈ। ਮੈਨੂੰ ਡਾਕਟਰ ਸਾਹਿਬ ਨੇ ਜਦੋਂ ਐਮਐਲਏ ਬਣੇ, ਉਹਨਾਂ ਨੇ ਆਉਂਦਿਆਂ ਸਾਰ ਹੀ ਮੈਨੂੰ ਇਹ ਚੇਅਰਮੈਨ ਸ਼ਿਕਾਇਤ ਨਿਵਾਰਨ ਕਮੇਟੀ ਦਾ, ਝਗੜਾ ਨਿਵਾਰਨ ਕਮੇਟੀ ਦਾ ਜਿਹੜਾ ਉਹ ਮੈਨੂੰ ਬਣਾਇਆ ਸੀ ਤੇ ਅਸੀਂ ਬੜਾ ਕੰਮ ਕੀਤਾ ਡਾਕਟਰ ਸਾਹਿਬ ਦੇ ਨਾਲ, ਬਹੁਤ ਵਧੀਆ ਕੰਮ ਕੀਤਾ। ਡਾਕਟਰ ਸਾਹਿਬ ਨੇ ਵੀ ਬਹੁਤ ਵਧੀਆ ਕੰਮ ਹਲਕੇ ਦੇ ਵਿੱਚ ਕੀਤਾ।
ਕੀ ਮੰਗ ਲੈ ਕੇ ਅੱਜ ਤੁਸੀਂ ਇੱਥੇ ਏਡਾ ਵੱਡਾ ਜਿਹੜਾ ਇਕੱਠ ਕੀਤਾ ਹੈ? ਕੀ ਮੰਗ ਜੀ ਤੁਹਾਡੀ?
ਵੇਖੋ ਜੀ, ਪਿਛਲੇ ਸਮੇਂ 'ਚ ਡਾਕਟਰ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਉਹਨਾਂ ਦੇ ਜਾਣ ਤੋਂ ਬਾਅਦ ਇਹ ਜਿਹੜੀ ਤਰਨਤਾਰਨ ਦੀ ਹਲਕੇ ਦੀ ਜਿਹੜੀ ਸੀਟ ਆ ਉਹ ਖਾਲੀ ਹੋ ਗਈ ਆ ਤੇ ਅੱਜ ਅਸੀਂ ਇਕੱਠ ਜਿਹੜਾ ਕੀਤਾ ਵੀ ਸਾਡੇ ਕੋਮਲਪ੍ਰੀਤ ਜੀ ਜਿਹੜੇ ਉਹਨਾਂ ਦੇ ਭਾਣਜੇ ਨੇ ਤੇ ਨਾਲੇ ਉਹ ਪੀਏ ਵੀ ਰਹੇ ਨੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਸਾਰੇ ਜਾਣੇ ਨਿੱਤਰੇ ਆ। ਇੱਥੇ ਸੱਤਰ ਦੇ ਲਾਗੇ ਛਾਗੇ ਜਿਹੜੇ ਆ ਉਹ ਸਰਪੰਚ ਆਏ ਨੇ, ਇੱਥੇ ਬਲਾਕ ਪ੍ਰਧਾਨ ਵੀ ਆਏ ਨੇ, ਇੱਥੇ ਜਿਹੜੇ ਆ ਉਹ ਐਮਸੀ ਸਾਹਿਬ ਵੀ ਆਏ ਨੇ ਤੇ ਇੱਥੇ ਵਲੰਟੀਅਰ ਜਿਹੜੇ ਆ ਉਹ ਦੋ ਸੌ ਦੇ ਕਰੀਬ ਵਲੰਟੀਅਰ ਸਾਥੀ ਆਏ ਨੇ। ਉਹਨਾਂ ਨੇ ਇਕੱਠ ਕਰਕੇ ਦੱਸਿਆ ਵੀ ਸਾਡਾ ਜਿਹੜੀ ਆ ਸਾਡੀ ਇੱਕੋ ਹੀ ਮੰਗ ਆ ਵੀ ਜਿਹੜੀ ਟਿਕਟ ਆ ਉਹ ਇਸ ਪਰਿਵਾਰ 'ਚ ਦਿੱਤੀ ਜਾਵੇ, ਕੋਮਲਪ੍ਰੀਤ ਨੂੰ ਦਿੱਤੀ ਜਾਵੇ, ਡਾਕਟਰ ਸਾਹਿਬ ਦੇ ਪਰਿਵਾਰ 'ਚ ਦਿੱਤੀ।
ਸਰ, ਅਗਰ ਗੱਲ ਕਰੀਏ, ਅਗਰ ਕੋਮਲਪ੍ਰੀਤ ਸਿੰਘ ਜੀ ਜਿੱਥੇ ਇਸ ਦਾਅਵੇਦਾਰੀ ਦੇ ਵਿੱਚ ਬਹੁਤ ਅੱਗੇ ਨੇ, ਇਸ ਟਿਕਟ ਲਈ ਦਾਅਵੇਦਾਰੀ ਬਹੁਤ ਉਹਨਾਂ ਦੀ ਵੀ ਪੁਖਤਾ ਹੈ, ਹੋਰ ਵੀ ਉਮੀਦਵਾਰ ਜਿਹੜੇ ਨੇ ਦਾਅਵੇਦਾਰੀਆਂ ਪੇਸ਼ ਕਰ ਰਹੇ ਨੇ, ਉਸ ਸੰਬੰਧ ਚ ਕੀ ਕਹਿਣਾ ਚਾਹੁੰਦੇ ਜੀ ਪਾਰਟੀ ਹਾਈਕਮਾਂਡ ਨੂੰ?
ਵੇਖੋ ਜੀ, ਪਿਛਲੀ ਜਿੱਦਣ ਡਾਕਟਰ ਸਾਹਿਬ ਸਾਡੇ ਕੋਲੋਂ ਇਹ ਸਦੀਵੀ ਵਿਛੋੜਾ ਦੇ ਗਏ ਸੀ, ਉਦਣ ਹੀ ਇੱਥੇ ਲੋਕਾਂ ਨੇ ਦਾਅਵੇਦਾਰੀਆਂ ਠੋਕਣੀਆਂ ਸ਼ੁਰੂ ਕਰਤੀਆਂ। ਮੇਰੀ ਦੇ ਮੇਰੀ ਲਿਸਟ ਦੇ ਵਿੱਚ ਪੱਚੀ ਦੇ ਲਾਗੇ ਛਾਗੇ ਜਿਹੜੀ ਦਾਅਵੇਦਾਰੀਆਂ ਜਿਹੜੀਆਂ ਉਹ ਲੋਕਾਂ ਨੇ ਕੀਤੀਆਂ ਹੈ ਤੇ ਸਾਰੇ ਜਿਹੜੇ ਉਹ ਆਮ ਪਾਰਟੀ ਦੇ ਵਰਕਰ ਜਿਹੜੇ ਆ ਉਹ ਆਂਦੇ ਆ ਵੀ ਅਸੀਂ ਜਿਹੜੀ ਆ ਉਹ ਦਾਅਵੇਦਾਰੀ ਠੋਕੀ ਆ। ਤੇ ਪਿਛਲੇ ਸਮੇਂ 'ਚ ਥੋੜਾ ਚਿਰ ਹੋਇਆ, ਸਾਡੇ ਹਰਮੀਤ ਸਿੰਘ ਜਿਹੜੇ ਅਕਾਲੀ ਦਲ ਦੇ ਆ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਨੇ। ਤੇ ਵੇਖੋ ਜੀ, ਹਰ ਇੱਕ ਆਪਣਾ ਆਪਣਾ ਜਿਹੜਾ ਸਿੱਕਾ ਜਮਾਉਣਾ, ਆਪੋ ਆਪਣਾ ਜਿਹੜਾ ਜ਼ੋਰ ਲਾਉਣ ਡਿਆ, ਪਰ ਸਾਡਾ ਜ਼ੋਰ ਜਿਹੜਾ ਕੋਮਲਪ੍ਰੀਤ ਦੇ ਨਾਲ ਹੀ।
ਹੋਰ ਵੀ ਸਾਡੇ ਨਾਲ ਇੱਥੇ ਆਮ ਆਦਮੀ ਪਾਰਟੀ ਦੇ ਮਹਿਲਾ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਭੈਣ ਜੀ, ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ ਔਰ ਹਲਕਾ ਕੋਆਰਡੀਨੇਟਰ ਲੇਡੀਜ਼ ਵਿੰਗ ਦੀ ਸੀਗੀ ਮੈਂ, ਹਾਂਜੀ, ਲੇਡੀਜ਼ ਵਿੰਗ ਵੱਲੋਂ।
ਮੈਡਮ, ਅੱਜ ਇੱਥੇ ਕੋਮਲਪ੍ਰੀਤ ਸਿੰਘ ਜੀ ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਹੈ। ਪਾਰਟੀ ਹਾਈ ਕਮਾਂਡ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਿਮਨੀ ਚੋਣਾਂ ਲਈ ਉਮੀਦਵਾਰ ਐਲਾਨਿਆ ਜਾਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਕਿ ਜਿਹੜੇ ਲੋਕ ਆ ਬੜੇ ਕੋਮਲਪ੍ਰੀਤ ਦੇ ਨਾਲ ਪਹਿਲਾਂ ਵੀ ਜੁੜੇ ਸੀਗੇ, ਹੁਣ ਵੀ ਜੁੜੇ ਆ, ਹਨਾ। ਹਰ ਇੱਕ ਦਾ ਇਹੀ ਹੁੰਦਾ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਨੁਮਾਇੰਦਾ ਹੋਵੇ, ਸਾਡੇ ਨਾਲ ਦੁੱਖਾਂ ਸੁੱਖਾਂ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਏ। ਔਰ ਦੂਜੀ ਗੱਲ, ਉਹ ਐਜੂਕੇਟਡ ਨੇ, ਹਾਂਜੀ, ਉਹ ਜਾਣਦੇ ਨੇ, ਅ, ਜ਼ਿੰਮੇਵਾਰੀਆਂ ਵੀ ਜਾਣਦੇ, ਰਾਈਟਸ ਦਾ ਵੀ ਪਤਾ ਉਹਨਾਂ ਨੂੰ, ਡਿਊਟੀ ਦਾ ਵੀ ਪਤਾ ਵਾ, ਹਾਂਜੀ। ਬਾਕੀ ਟਾਈਮ ਦੀ ਪੰਕਚੁਅਲਿਟੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕਾਂ ਦੇ ਨਾਲ ਟਾਈਮ ਟੂ ਟਾਈਮ ਪਹਿਲਾਂ ਵੀ ਵਿਚਰਦੇ ਰਹੇ ਨੇ ਔਰ ਹੁਣ ਅਗਾਂਹ ਵੀ ਵਿਚਰਦੇ ਰਹਿਣਗੇ। ਸਾਡੀ ਤੇ ਹਾਈ ਕਮਾਨ ਤੋਂ ਇਹੀ ਡਿਮਾਂਡ ਆ ਕਿ ਜਿਹੜੀ ਟਿਕਟ ਆ ਇਹਨਾਂ ਦੀ ਝੋਲੀ 'ਚ ਹੀ ਪੈਣੀ ਚਾਹੀਦੀ ਆ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਡਾਕਟਰ ਸਾਹਿਬ ਨੇ ਪਿੰਡਾਂ ਦੇ ਵਿੱਚ ਬਹੁਤ ਵਿਕਾਸ ਵਾਲੇ ਕੰਮ ਕੀਤੇ ਨੇ। ਪਿੰਡਾਂ ਦੀਆਂ ਗਲੀਆਂ ਜਿਹੜੀਆਂ, ਨਾਲੀਆਂ ਔਰ ਛੱਪੜਾਂ ਤੱਕ, ਪਿੰਡ ਦੇ ਇੱਥੋਂ ਤੱਕ ਕਿ ਹਰ ਪਿੰਡ ਦੇ ਗਰੀਬ ਘਰ ਤੱਕ ਪਤਾ ਕਿ ਇਹਨਾਂ ਦੇ ਘਰ ਜਿਹੜਾ ਚੁੱਲ੍ਹਾ ਉਹ ਕਿਵੇਂ ਚੱਲਦਾ ਆ, ਕਿਵੇਂ ਗੁਜ਼ਾਰਾ ਚੱਲ ਰਿਹਾ। ਇਹਦੋਂ ਅੱਛਾ ਨੁਮਾਇੰਦਾ ਸਾਨੂੰ ਤਾਂ ਨਹੀਂ ਸੀ ਮਿਲ ਸਕਦਾ ਹੈਗਾ। ਆਉਣ ਵਾਲੇ ਸਮੇਂ ਵਿੱਚ ਅ, ਕੋਮਲਪ੍ਰੀਤ ਚ ਵਿੱਚੋਂ ਹੀ ਵੇਖ ਸਕਦੇ ਆ ਉਹਨਾਂ ਨੂੰ ਕਿ ਇਹ ਵਿਚਰੇ ਹੋਏ ਨੇ ਔਰ ਅੱਛੇ ਕੰਮ ਹੀ ਕਰਨਗੇ।
ਸਾਡੇ ਨਾਲ ਹੋਰ ਵੀ ਮਹਿਲਾ ਆਗੂ ਮੌਜੂਦ ਨੇ। ਕੀ ਵੀ ਪਿੰਡਾਂ ਦੇ ਸਰਪੰਚ ਜਿਹੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਰ, ਕੀ ਨਾਂ ਤੁਹਾਡਾ ਤੇ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ?
ਮੈਂ ਸਰਪੰਚ ਆਲਮਵੀਰ ਸਿੰਘ, ਪਿੰਡ ਪੰਡੋਰੀ ਰਣ ਸਿੰਘ ਤੋਂ ਹਾਂ ਜੀ।
ਸਰ, ਅੱਜ ਇੱਥੇ ਵੱਡਾ ਇਕੱਠ ਕੀਤਾ ਗਿਆ ਵਾ ਕੋਮਲਪ੍ਰੀਤ ਸਿੰਘ ਜੀ ਦੇ ਹੱਕ ਦੇ ਵਿੱਚ, ਕੀ ਪਾਰਟੀ ਹਾਈ ਕਮਾਂਡ ਕੋਲੋਂ ਮੰਗ ਰੱਖੀ ਜਾ ਰਹੀ ਹੈ?
ਅਸੀਂ ਸ੍ਰੀ ਸਰੀ ਸਕਰੀਮੋ ਸਰਕਵੇਂਦਰ ਕੇਜਰੀਵਾਲ ਜੀ, ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਆਪਣੇ ਸਾਰੇ ਹੀ ਸਰਪੰਚ, ਐਮਸੀ, ਜਿੰਨੇ ਵੀ ਵਲੰਟੀਅਰ, ਉਹਨਾਂ ਵੱਲੋਂ ਬੇਨਤੀ ਕਰਦੇ ਹਾਂ ਕਿ ਸਾਡੇ ਕੋਮਲਪ੍ਰੀਤ ਜੀ ਸਿੰਘ, ਐਡਵੋਕੇਟ ਕੋਮਲਪ੍ਰੀਤ ਸਿੰਘ ਪੀਏ, ਉਹਨਾਂ ਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ ਜਾਵੇ।
ਸਰ, ਹੋਰ ਵੀ ਦਾਅਵੇਦਾਰੀਆਂ ਜਿਹੜੀਆਂ ਨੇ ਠੋਕੀਆਂ ਜਾ ਰਹੀਆਂ ਨੇ aamaadmiparty ਦੇ ਆਗੂਆਂ ਵੱਲੋਂ ਹੀ, ਇਸ ਸਬੰਧ ਦੇ ਵਿੱਚ ਅਗਰ ਪਾਰਟੀ ਕਿਸ ਤਰ੍ਹਾਂ ਦਾ ਜਿਹੜਾ ਫੈਸਲਾ ਲਏਗੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਤੇ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਸਾਰੀਆਂ ਪਾਰਟੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਰਾਏ ਕਰਨੀ ਚਾਹੀਦੀ ਸੀ ਜੀ ਸੋਹਲ ਪਰਿਵਾਰ ਨਾਲ ਵੀ ਆ- ਆਪਾਂ ਕਿੱਦਾਂ ਕਰਨਾ, ਕਿਹੜੇ ਕੈਂਡੀਡੇਟ ਨੂੰ। ਹਾਂ, ਰਾਏ ਦੇ ਨਾਲ ਕਿਸੇ ਵੀ ਕੈਂਡੀਡੇਟ ਨੂੰ ਇੱਕ ਨੂੰ ਚੁਣ ਕੇ ਆਪਾਂ ਨੂੰ ਪਲੇਟਫਾਰਮ ਤੇ ਲਿਆਉਣਾ ਚਾਹੀਦਾ ਜੀ।
ਸੋ ਇਹ ਸਨ ਕੋਮਲਪ੍ਰੀਤ ਸਿੰਘ ਜੀ ਦੇ ਹੱਕ ਦੇ ਵਿੱਚ ਆਏ ਅੱਜ ਭਾਰੀ ਇਕੱਠ ਦੇ ਵਿੱਚੋਂ ਕੁਝ ਸਰਪੰਚ ਤੇ ਕੁਝ ਆਪ ਆਗੂ। ਇਹਨਾਂ ਨੇ ਦੱਸਿਆ ਹੈ ਕਿ ਕੋਮਲਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਅਸੀਂ ਡਟ ਕੇ ਖੜੇ ਹਾਂ ਤੇ ਪਾਰਟੀ ਹਾਈ ਕਮਾਂਡ ਕੋਲੋਂ ਮੰਗ ਕੀਤੀ ਹੈ ਕਿ ਜਿਮਨੀ ਚੋਣਾਂ ਦੀ ਟਿਕਟ ਜਿਹੜੀ ਹੈ ਉਹ ਕੋਮਲਪ੍ਰੀਤ ਸਿੰਘ ਨੂੰ ਹੀ ਦਿੱਤੀ ਜਾਵੇ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ Pro ninety-nine ਦੇ ਨਾਲ।